ਅਸੀਂ ਪੰਜਾਬ ਵਿੱਚੋਂ ਭਈਆਂ ਨੂੰ ਕੀ ਕੱਢਣਾ, ਅਸੀਂ ਤਾਂ ਆਪਣੇ ਅਨੰਦਪੁਰ ਸ਼ਹਿਰ ਦੇ ਵਿੱਚੋਂ ਵੀ ਨਹੀਂ ਕੱਢ ਸਕਦੇ। ਅੱਜ ਤੱਕ ਸੁਣਿਆ ਸੀ ਸਿੱਖਾਂ ਦਾ ਅਨੰਦਪੁਰ ਆ, ਕਿਉਂਕਿ ਜਿਹੜੇ ਸਿੱਖ ਨੂੰ ਪੁੱਛ ਲਓ, ਆਖੀਦਾ ਵੀ ਆਂਹਦਾ ਹੁੰਦਾ ਸੀ ਮੈਂ ਅਨੰਦਪੁਰ ਦਾ ਪੁੱਤ ਆ। ਅੱਜ ਪਤਾ ਲੱਗਣਾ ਪੁੱਤ ਈ ਤੇ ਜਾਂ ਉੱਤੋਂ ਉੱਤੋਂ ਕਹਿੰਦੇ ਜੇ। ਜੇ ਤੇ ਸੱਚੀ ਅਨੰਦਪੁਰ ਦੇ ਵਾਸੀ ਹੋ, ਆਪਣੇ ਆਪ ਨੂੰ ਕਹਿੰਦੇ ਹੋ ਸਿੱਖੋ ਵੀ ਅਸੀਂ ਅਨੰਦਪੁਰ ਦੇ ਵਾਸੀ ਹੋ, ਤੇ ਅਨੰਦਪੁਰ ਦੇ ਵਿੱਚੋਂ ਭਈਆਂ ਨੂੰ ਕੱਢ ਕੇ ਵਿਖਾਓ। ਕਿਉਂਕਿ ਉੱਥੋਂ ਦੀ MC ਹੁੰਦਾ ਜਿਹੜਾ, ਉਹਨੇ ਵਾਰਨਿੰਗ ਦਿੱਤੀ ਆ ਵੀ ਭਈਆਂ ਨੂੰ ਕੋਈ ਹੱਥ ਨਹੀਂ ਲਾ ਸਕਦਾ ਅਨੰਦਪੁਰ ਦੇ ਨੇ। ਇਹ ਸਾਡੀ ਆ ਜਨਖ ਤੇ ਬਣਾਈ ਆ ਦੋਸਤੋ। ਤੇ ਇਹ ਵੀਡੀਓ ਇੰਨੀ ਸ਼ੇਅਰ ਕਰੋ ਵੀ ਹਰ ਇੱਕ ਗੁਰੂ ਦੇ ਸਿੱਖ ਤੱਕ ਪਹੁੰਚੇ। ਤੇ ਜੇ ਫਿਰ ਵੀ ਉਹ ਕੁਝ ਨਾ ਕਰੇ ਤੇ ਫਿਰ ਤਾਂ ਰੱਬ ਹੀ ਰਾਖਾ ਸਾਡੇ ਸਿੱਖਾਂ ਦਾ, ਸਾਡੇ ਦੁਨੀਆ ਦਾ, ਕਿਉਂਕਿ ਸਭ ਤੋਂ ਉੱਤਮ ਸਿੱਖ ਆ। ਜੇ ਸਿੱਖ ਹੀ ਕੁਝ ਨਾ ਕਰ ਸਕੇ ਤਾਂ ਫਿਰ ਬਾਕੀਆਂ ਨੇ ਕੀ ਕਰਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।